ਦੋਸਤੋ, ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਆਪਣੇ ਪਿੰਡ ਹੁਣ ਤੋਂ 2 ਕੁ ਘੰਟੇ ਪਹਿਲੋਂ, ਤੇ ਮੈਂ ਤੁਹਾਨੂੰ ਗੱਡੀ ਦੇ ਹਾਲਾਤ ਦਿਖਾਉਣਾ ਆ। ਸਮਝ ਨਹੀਂ ਲੱਗ ਰਹੀ ਵੀ ਗੱਡੀ ਹੈਗੀ ਕਿਹੜੀ ਹੈ ਨਾ। ਤੇ ਤੁਸੀਂ ਹਾਲਾਤ ਦੇਖੋ ਗੱਡੀ ਦੇ, ਬਹੁਤ ਹੀ ਜ਼ਿਆਦਾ ਜਿਹੜਾ ਭਿਆਨਕ ਐਕਸੀਡੈਂਟ ਹੋਇਆ। ਬੱਸ ਆ ਜਿਹੜੀ ਉਹ ਆਪਣੀ ਸਾਈਡ ਤੇ ਮਤਲਬ ਆ ਰਹੀ ਸੀ ਤੇ ਗਲਤੀ ਕਹਿੰਦੇ ਗੱਡੀ ਵਾਲੇ ਦੀ ਆ। ਤੇ ਗੱਡੀ ਵਾਲਾ ਇੱਧਰੋਂ ਆ ਰਿਹਾ ਸੀ ਤੇ ਉਹਨੇ ਦੂਜੀ ਸਾਈਡ ਤੇ ਜਾ ਕੇ ਮਤਲਬ ਬੱਸ ਦੇ ਵਿੱਚ ਠੋਕੀ ਹੈ ਨਾ। ਤੇ ਗੱਡੀ ਵਾਲਾ ਜਿਹੜਾ ਮੁੰਡਾ ਸੀ ਨੌਜਵਾਨ, ਇੱਕ ਜਣਾ ਹੀ ਸੀ ਇਕੱਲਾ ਡਰਾਈਵਰ ਹੈ ਨਾ, ਤੇ ਉਹਦੀ ਕਹਿੰਦੇ ਡੈਥ ਹੋ ਗਈ ਆ। ਸੋ ਗੱਡੀ ਦੇ ਹਾਲਾਤ ਦੇਖੋ ਤੁਸੀਂ। ਗੱਡੀ ਦੇ ਹਾਲਾਤ ਦੇਖ ਕੇ ਹੀ ਅੰਦਾਜ਼ਾ ਲੱਗ ਰਿਹਾ ਹੋਊਗਾ ਕਿ ਬੰਦਾ ਜਿਹੜਾ ਵੀ ਨਹੀਂ ਬਚਿਆ ਹੋਣਾ। ਤੇ ਸਾਡੇ ਪਿੰਡ ਦੇ ਮੁੰਡਿਆਂ ਨੇ ਹੀ ਇਹਨੂੰ ਕੱਢਿਆ ਗੱਡੀ ਦੇ ਵਿੱਚੋਂ ਤੇ ਬਹੁਤ ਔਖੇ ਤਰੀਕੇ ਨਾਲ ਕੱਢਿਆ। ਤੇ ਉਦੋਂ ਮਾੜਾ ਮਾੜਾ ਸਹਿਕ ਰਿਹਾ ਸੀ ਤੇ ਜਦੋਂ ਉਹਨੂੰ ਸ਼ਹਿਰ ਲੈ ਕੇ ਜਾ ਰਹੇ ਸੀ ਤੇ ਉਦੋਂ ਉਹਦੀ ਡੈਥ ਹੋ ਗਈ। ਖਾਈ ਵਾਲੇ ਪਾਸੇ ਪਿੰਡ ਹੈ ਇਸ ਮੁੰਡੇ ਦਾ। ਤੇ ਬਹੁਤ ਹੀ ਜ਼ਿਆਦਾ ਜਿਹੜਾ ਭਿਆਨਕ ਐਕਸੀਡੈਂਟ ਹੋਇਆ ਹੁਣ ਤੋਂ 2 ਕੁ ਘੰਟੇ ਪਹਿਲੋਂ। ਸੋ ਕੁੱਲ ਮਿਲਾ ਕੇ ਬਹੁਤ ਜ਼ਿਆਦਾ ਜਿਹੜਾ ਮਾੜਾ ਹੋਇਆ ਹਨਾ। ਸੋ ਪ੍ਰਮਾਤਮਾ ਉਸ ਭਰਾ ਦੀ ਜਿਹੜੀ ਆਤਮਾ ਨੂੰ ਸ਼ਾਂਤੀ ਬਖਸ਼ੇ। ਗੱਡੀ ਦੇ ਪੱਲੇ ਹੀ ਕੱਖ ਨਹੀਂ ਰਿਹਾ। ਤੁਸੀਂ ਆਪਣੇ ਵੀਰ ਬਿੰਦਰ, ਤੁਸੀਂ ਕੋਲ ਸੀ ਜਦੋਂ ਆਇਆ ਮਤਲਬ ਐਕਸੀਡੈਂਟ?
ਤੋਂ ਮੰਨ ਲਓ ਥੋੜੀ ਦੂਰ ਹੀ ਸੀਗੇ, ਅਸੀਂ ਬੈਠੇ ਹੋਏ ਸੀਗੇ। ਅੱਛਾ। ਤੇ ਇੱਕ ਵਾਰ ਪਟਾਕਾ ਜਿਹਾ ਪਿਆ ਜਿਵੇਂ ਵੀ ਟਾਇਰ ਫਟ ਗਿਆ ਤਾਂ ਇਹਦਾ ਕਿ ਬੱਸ ਕਿੱਕਰ 'ਚ ਵੱਜ ਗਈ ਆ। ਅੱਛਾ। ਜਦੋਂ ਲਾਗੇ ਆਣ ਕੇ ਵੇਖਿਆ, ਹਾਂ, ਤੇ ਇਹ ਇਸ ਕਾਰ ਦੇ ਉੱਤੇ ਚੜੀ ਸੀ। ਅਸੀਂ ਫਿਰ ਦਾਦਾ ਰੌਲਾ ਪਾਇਆ ਵੀ ਭਾਈ ਵੀ ਕਾਰ ਦੇ ਵਿੱਚ ਬੰਦੇ ਮਰ ਗਏ, ਚੱਲੇ ਆ ਤੇ ਫਟਾਫਟ ਭੱਜੋ। ਅੱਛਾ। ਤੇ ਮੁੜ ਕੇ ਕੁਦਰਤੀ ਵਾਹਵਾ ਪਿੰਡ ਦੇ ਆਪਣੇ ਲੋਕ ਆ ਗਏ ਇੱਥੇ ਲੱਧੂ ਵਾਲੇ ਦੇ। ਅੱਛਾ। ਤੇ ਉਸ ਤੋਂ ਬਾਅਦ ਅਸੀਂ ਦਾਦਾ ਕੱਢਣ ਲੱਗ ਪਏ ਉਹਨੂੰ, ਕੱਢ ਕੇ ਫਿਰ ਅਸੀਂ ਜਲਾਲਾਬਾਦ, ਇੱਥੇ ਮੁਕਤਸਰ ਲੈ ਗਏ ਆਪਾਂ। ਅੱਛਾ। ਕੱਢ ਕੇ।
ਇੱਕ ਜਣਾ ਹੀ ਸੀ?
ਇੱਕ ਜਣਾ ਹੀ ਸੀ।
ਕਿੰਨੀ ਏਜ ਕਿੰਨੀ ਕੁ ਸੀ ਉਹਦੀ?
35 ਕੁ ਸਾਲ ਦੇ ਏਰੀਏ 'ਚ ਹੋਊਗਾ, 30।
ਮਤਲਬ ਡੈਥ ਹੋ ਗਈ ਉਹਦੀ?
ਹਾਂ, ਜਿਹਦੀ ਡੈਥ ਹੋ ਗਈ, ਉਹ ਡੈਥ ਹੋ ਗਈ ਇੱਥੇ, ਮੰਨ ਲਓ ਥੋੜੇ ਜਿਹੇ ਸਾਹ ਚੱਲਦੇ ਸੀ। ਅੱਛਾ। ਤੇ ਸ਼ਹਿਰ ਲੈ ਗਏ, ਉੱਥੇ ਖਤਮ ਹੋ ਗਏ ਜਾ ਕੇ।
ਗਲਤੀ ਫਿਰ ਦਿਸੀ ਜਾਂਦਾ ਵੀ ਗੱਡੀ ਵਾਲੇ ਦੀ ਆ।
ਹਾਂ, ਵੀ ਗੱਡੀ ਥੋੜੀ ਤੇਜ਼ ਸੀ ਉਹਦੀ।
ਹਾਂ, ਨਹੀਂ, ਨਾਲ ਦੂਜੀ ਸਾਈਡ ਤੇ ਜਾ ਕੇ ਠੁੱਕੀ ਹੋਈ ਹੈ ਨਾ।
ਹਾਂ, ਵੀ ਦੂਜੀ ਸਾਈਡ ਤੇ ਵੀ। ਬਾਰਿਸ਼ ਤੇਜ਼ ਸੀਗੀ, ਬਾਰਿਸ਼ 'ਚ ਨਹੀਂ ਪਤਾ ਲੱਗਾ ਕਿਉਂਕਿ ਬ੍ਰੇਕ ਵੀ ਕਿਤੇ ਲੱਗੀ, ਬਾਰਿਸ਼ ਕਾਰਨ ਜ਼ਿਆਦਾ ਹੋ ਗਿਆ।
ਠੀਕ, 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 ਠੀਕ।
ਬਾਕੀ ਅੱਡੇ ਕਾਰਨ ਬੱਸ
ਹਾਂ, ਸਲੋ ਹੀ। ਹਾਂ, ਵੀ ਬੱਸ ਪਿੱਛੇ ਸਲੋ ਆ ਰਹੀ ਸੀ।
ਹਾਂ, ਆ ਮੀਂਹ ਥੋੜਾ ਤੇਜ਼ ਹੋਣਾ, ਉਹਦੇ ਕਾਰਨ ਨਹੀਂ ਪਤਾ ਲੱਗਾ।
ਮੀਂਹ ਤੇਜ਼ ਪਈ ਰਹਿੰਦਾ।
ਠੀਕ, ਠੀਕ, ਚਲੋ।
ਇਹਨੂੰ ਖਿੱਚੋ।